ਪ੍ਰਕਾਸ਼ ਸਿੰਘ ਬਾਦਲ ਦੇ ਬਰਸੀ ਮੌਕੇ ਬੰਟੀ ਰੋਮਾਣਾ ਹੋਣੀ ਪਹੁੰਚੇ ਨੇ, ਦੂਰ ਦਰਾਡਿਓਂ ਸੰਗਤਾਂ ਪਹੁੰਚੀਆਂ ਨੇ ਤੇ ਉਹਨਾਂ ਦੀਆਂ ਗੱਲਾਂ ਨੂੰ ਤੇ ਉਹਨਾਂ ਦੇ ਕੰਮਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਬੰਟੀ ਰੋਮਾਣਾ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਬੜੀ ਦੁੱਖ ਦੀ ਘੜੀ ਹੈ ਜੀ ਅੱਜ। ਪੂਰੇ ਪੰਜਾਬ ਨੂੰ ਬਹੁਤ ਕੁਝ ਦਿੱਤਾ ਸੀਗਾ, ਅੱਜ ਪੂਰਾ ਪੰਜਾਬ ਹੀ ਫਿਰ ਚੇਤੇ ਕਰ ਰਿਹਾ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੂੰ। ਤੁਹਾਨੂੰ ਕਿਹੜੀਆਂ ਗੱਲਾਂ ਉਹਨਾਂ ਦੀਆਂ ਚੇਤੇ ਆਉਂਦੀਆਂ ਨੇ ਜੋ ਪੰਜਾਬ ਪ੍ਰਤੀ ਜਾਂ ਫਿਰ ਉਹਨਾਂ ਦੀ ਸੋਚ ਨੂੰ ਲੈ ਕੇ ਹੁੰਦੀਆਂ ਸੀ ਪੰਜਾਬ ਦੇ ਲਈ?
ਬਾਦਲ ਸਾਹਿਬ ਦੀ ਜ਼ਿੰਦਗੀ ਦਾ ਜੇ ਤੁਸੀਂ ਇੱਕ ਇੱਕ ਪੰਨਾ ਫਰੋਲੋਗੇ ਜਾਂ ਪੜ੍ਹੋਗੇ, ਹਰ ਪੰਨੇ ਤੇ ਤੁਹਾਨੂੰ ਅਨੇਕਾਂ ਗੱਲਾਂ ਮਿਲਣਗੀਆਂ ਜਿੱਥੋਂ ਬੰਦਾ ਬਹੁਤ ਕੁਝ ਸਿੱਖ ਸਕਦਾ। ਪਰ ਅੱਜ ਦੇ ਇਸ ਉਹਨਾਂ ਦੀ ਦੂਜੀ ਬਰਸੀ ਦੇ ਮੌਕੇ ਤੇ ਜਿਹੜੀ ਚੀਜ਼ ਮੈਨੂੰ ਸਭ ਤੋਂ ਵੱਧ ਯਾਦ ਆਉਂਦੀ ਹੈ ਕਿ ਬਾਦਲ ਸਾਹਿਬ ਦੀ ਕਮਿਟਮੈਂਟ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ। ਬੜੇ ਔਖੇ ਮਾੜਿਆਂ ਸਮਿਆਂ ਦੇ ਵਿੱਚੋਂ ਪੰਜਾਬ ਨਿਕਲਿਆ, ਉਹਨਾਂ ਸਮਿਆਂ 'ਚ ਵੀ ਬਾਦਲ ਸਾਹਿਬ ਨੇ ਇਸ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਕਾਇਮ ਰੱਖਿਆ, ਆਪਦੀ ਜ਼ਿੰਦਗੀ ਸਮਰਪਿਤ ਕੀਤੀ, ਕਿਉਂਕਿ ਉਹਨਾਂ ਨੇ ਇੱਕ ਬੜੀ ਕਲੀਅਰ ਥਾਟ ਪ੍ਰੋਸੈਸ ਸੀ ਕਿ ਕਿਸੇ ਦੇਸ਼ ਦੀ, ਕਿਸੇ ਸੂਬੇ ਦੀ ਤਰੱਕੀ ਵਾਸਤੇ ਜੇ ਸਭ ਨੇ ਵਧੀਆ ਤਰੀਕੇ ਨਾਲ ਰਹਿਣਾ ਤਾਂ ਉਹਦੇ 'ਚ ਸਾਂਝ ਨਹੀਂ ਟੁੱਟਣੀ ਚਾਹੀਦੀ। ਸੋ ਹਰ ਵਰਗ, ਹਰ ਧਰਮ ਦੇ ਲੋਕ, ਹਰ ਫਿਰਕੇ ਦੇ ਲੋਕ ਬਾਦਲ ਸਾਹਿਬ ਦੇ ਹੁੰਦਿਆਂ ਆਪਦੇ ਆਪ ਨੂੰ ਬਹੁਤ ਸੁਰੱਖਿਅਤ, ਬੜਾ ਮਤਲਬ ਜੇ ਮੈਂ ਕਹਾਂ ਤਾਂ ਬਹੁਤ ਜ਼ਿੰਦਗੀ ਉਹਨਾਂ ਨੂੰ ਸੇਫ ਲੱਗਦੀ ਸੀ ਆਪਦੀ, that they were in safe hands। ਅੱਜ ਦੇ ਇਸ ਦਿਨ 'ਚ ਇਸ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਲਾਂਭੂ ਲਾਉਣ ਵਾਸਤੇ ਬਹੁਤ ਸ਼ਕਤੀਆਂ ਲੱਗੀਆਂ ਤੇ ਮੈਂ ਤਾਂ ਇਹ ਕਹੂੰਗਾ ਜੇ ਬਾਦਲ ਸਾਹਿਬ ਨੂੰ ਸੱਚੀ ਸ਼ਰਧਾਂਜਲੀ ਉਹੀ ਹੋਊਗੀ ਕਿ ਕਿਸੇ ਕੀਮਤ ਤੇ ਕੋਈ ਕੁਰਬਾਨੀ ਦੇਣੀ ਪਵੇ, ਇਸ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਣਾ ਚਾਹੀਦਾ।
ਤੁਸੀਂ ਉਹਨਾਂ ਦੇ ਨਾਲ ਰਹਿ ਕੇ ਵੀ ਕੰਮ ਕੀਤਾ ਹੈ, ਕੋਈ ਗੱਲ ਯਾਦ ਆਉਂਦੀ ਹੈ ਵੀ ਉਹਨਾਂ ਨੇ ਤੁਹਾਨੂੰ ਕੋਈ ਸੇਧ ਦਿੱਤੀ ਹੋਵੇ ਜਿਹੜੀ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਸੀਂ ਅਮਲ ਦੇ ਵਿੱਚ ਲੈ ਕੇ ਆਏ?
ਬਾਦਲ ਸਾਹਿਬ ਦੇ ਨਾਲ ਰਹਿ ਕੇ ਤਾਂ ਕੀ, ਅਸੀਂ ਤਾਂ ਉਹਨਾਂ ਦੇ ਚਰਨਾਂ 'ਚ ਰਹਿ ਕੇ ਬੜਾ ਕੁਝ ਸਿੱਖੇ ਆ, ਨੇੜਿਓਂ ਦੇਖਣ ਦਾ ਮੌਕਾ ਵੀ ਮਿਲਿਆ। ਇੱਕ ਚੀਜ਼ ਫੇਰ ਮੈਂ ਜੇ ਪੁਆਇੰਟ ਕਰਾਂ, ਮੈਂ ਪਹਿਲਾਂ ਵੀ ਕਿਹਾ ਬੜਾ ਕੁਛ ਹੈ ਜੇ ਗਿਣਾਉਣ ਲੱਗ ਜਾਓ, ਇੱਕ ਚੀਜ਼ ਜਿਹਨੂੰ ਮੈਂ ਪਿਕ ਕਰੂੰਗਾ ਕਿ ਪਾਰਟੀ ਪ੍ਰਤੀ ਆਪਦੀ ਕਮਿਟਮੈਂਟ ਤੇ ਵਫਾਦਾਰੀ, ਪਰਿਵਾਰ, ਰਿਸ਼ਤੇ, ਨਿੱਜੀ ਰਿਸ਼ਤੇ, ਮੁਫਾਦ ਸਭ ਬਾਅਦ ਚ, ਪਹਿਲਾਂ ਪਾਰਟੀ। ਪਾਰਟੀ ਮਾਂ ਹੁੰਦੀ ਹੈ। ਅੱਜ ਦੇ ਦਿਨ 'ਚ ਤੁਸੀਂ ਦੇਖੋ ਜਿਨ੍ਹਾਂ ਲੋਕਾਂ ਨੂੰ ਬੜੇ ਵੱਡੇ ਵੱਡੇ ਰੁਤਬੇ ਪਾਰਟੀ 'ਚ ਮਿਲੇ, ਪਾਰਟੀ ਕਰਕੇ ਸਰਕਾਰਾਂ 'ਚ ਉੱਚ ਅਹੁਦਿਆਂ 'ਚ ਬਿਰਾਜਮਾਨ ਰਹੇ, ਜਦੋਂ ਸਮਾਂ ਲੜਾਈ ਦਾ ਆਇਆ ਉਦੋਂ ਉਹਨਾਂ ਨੇ ਪਾਰਟੀ ਦੀ ਪਿੱਠ 'ਚ ਛੁਰਾ ਮਾਰਿਆ। ਦੂਜੇ ਪਾਸੇ ਬਾਦਲ ਸਾਹਿਬ ਸੀ ਜਿਨ੍ਹਾਂ ਨੇ ਆਪਦੀ ਬੇਟੀ ਦੀ ਸ਼ਾਦੀ ਵੇਲੇ ਜੇਲ੍ਹ ਦੇ ਵਿੱਚ ਸੀ ਤੇ ਸਰਕਾਰ ਨੇ ਕਿਹਾ ਤੁਸੀਂ ਲਿਖ ਕੇ ਸਾਨੂੰ ਅਰਜ਼ੀ ਦੇ ਦਿਓ, ਅਸੀਂ ਤੁਹਾਨੂੰ ਸ਼ਾਦੀ ਤੇ ਭੇਜ ਦਿਆਂਗੇ। ਉਹਨਾਂ ਨੇ ਉਸ ਗੱਲ ਤੋਂ ਵੀ ਇਨਕਾਰੀ ਕੀਤੀ। ਉਹਨਾਂ ਦੇ ਬ੍ਰਦਰ ਦਾਸ ਜੀ ਦੀ ਬੇਟੀ ਦੀ ਸ਼ਾਦੀ ਸੀ, ਉਦੋਂ ਵੀ ਉਹ ਜੇਲ੍ਹ 'ਚ ਸੀ। 18 ਸਾਲ ਲਾਏ ਪਾਰਟੀ ਖਾਤਰ, ਪੰਜਾਬ ਖਾਤਰ, ਪੰਜਾਬ ਦੇ ਲੋਕਾਂ ਖਾਤਰ ਜੇਲ੍ਹਾਂ ਦੇ ਵਿੱਚ। ਤੇ ਅੱਜ ਦੇ ਤੁਸੀਂ ਲੋਕਾਂ ਨੂੰ ਦੇਖੋ, ਲੋਕਾਂ ਦੇ ਕਿਰਦਾਰਾਂ 'ਚ ਫਰਕ ਪੈ ਗਿਆ।
ਰੋਮਾਣਾ ਸਾਹਿਬ, ਅੱਜ ਕੱਲ ਵੀਡੀਓਜ਼ ਬਹੁਤ ਵਾਇਰਲ ਹੁੰਦੀਆਂ ਨੇ ਵਿਧਾਨ ਸਭਾ ਦੀ, ਜਿਵੇਂ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੀ ਹਲੀਮੀ, ਗੱਲ ਕਰਨ ਦਾ ਤਰੀਕਾ, ਜੇ ਕੋਈ ਵਿਰੋਧੀ ਧਿਰ ਦੇ ਵਿੱਚ ਵੀ ਬੈਠਾ ਤੇ ਉਹਨੂੰ ਵੀ ਬੇਟਾ ਕਹਿ ਕੇ ਜਾਂ ਉਹਨੂੰ ਬਹੁਤ ਵਧੀਆ ਸੰਬੋਧਨ ਕਰਨਾ। ਅੱਜ ਕੱਲ ਦੇ ਲੀਡਰਾਂ 'ਚ ਉਹ ਹਲੀਮੀ ਜਾਂ ਫਿਰ ਉਹ ਵਾਲੀ ਤਸੱਲੀ ਰਹਿ ਨਹੀਂ ਗਈ। ਤੁਹਾਨੂੰ ਲੱਗਦਾ ਵੀ ਇਹਨਾਂ ਵਰਗਾ ਕੋਈ ਲੀਡਰ ਪੰਜਾਬ ਦੇ ਵਿੱਚ ਹੋ ਸਕਦਾ ਜਾਂ ਹੈਗਾ?
ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਮੈਂ ਕਹਿੰਦਾ ਦੇਸ਼ 'ਚ ਹੀ ਨਹੀਂ ਹੋ ਸਕਦਾ ਜੀ, ਚਾਹੇ ਕਿਸੇ ਵੱਡੇ ਮਰਜ਼ੀ ਵੱਡੇ ਅਹੁਦੇ ਤੇ ਪਹੁੰਚ ਜਾਣ। Prakash Singh Badal was a leader who is not defined by the fact that he was chief minister for 5 times. ਉਹ ਪੰਜ ਵਾਰੀ ਮੁੱਖ ਮੰਤਰੀ ਰਹੇ ਇਸ ਕਰਕੇ ਨਹੀਂ ਜਾਣੇ ਜਾਂਦੇ, ਉਹ ਜਾਣੇ ਜਾਂਦੇ ਇਸ ਕਰਕੇ ਕਿ ਉਹਨਾਂ ਨੇ ਪੰਜਾਬ ਦੇ ਲੋਕਾਂ ਦੀ, ਸਿੱਖ ਕੌਮ ਦੀ ਅਗਵਾਈ ਕੀਤੀ, ਦੇਸ਼ ਦੀ ਯੂਨਿਟੀ ਤੇ ਇੰਟੈਗ੍ਰਿਟੀ ਨੂੰ, ਦੇਸ਼ ਦੀ ਏਕਤਾ ਨੂੰ ਇਕੱਠੇ ਰੱਖਣ ਵਾਸਤੇ ਔਖੇ ਮਾੜੇ ਸਮੇਂ 'ਚ ਪੰਜਾਬ ਦੀ ਅਗਵਾਈ ਕੀਤੀ, ਹਰ ਧਰਮ ਦਾ ਸਤਿਕਾਰ ਕੀਤਾ। ਬਾਦਲ ਸਾਹਿਬ ਦੀ ਇੱਕ ਬੜੀ ਕਲੀਅਰ ਸੋਚ ਸੀ, ਲੋਕਾਂ ਦੀ ਲੜਾਈ ਲੜੋ, ਲੋਕਾਂ ਦੀ ਖਾਤਰ ਕੰਮ ਕਰੋ, ਇਹ ਅਹੁਦੇ, ਇਹ ਮਾਣ ਸਨਮਾਨ ਇਹ ਤੁਹਾਡੇ ਪਿੱਛੇ ਪਿੱਛੇ ਆਉਣਗੇ। ਅੱਜ ਫਰਕ ਕੀ ਹੈ? ਮੇਰੇ ਵਰਗਾ ਐਮਐਲਏ ਬਣਿਆ ਨਹੀਂ ਹੁੰਦਾ, ਮੰਤਰੀ ਬਣਿਆ ਨਹੀਂ ਹੁੰਦਾ, ਪਹਿਲੀ ਵਾਰੀ ਬਣਦਾ ਤੇ ਮੇਰਾ ਹੰਕਾਰ ਸਿਰ ਚੜ੍ਹ ਕੇ ਬੋਲਣ ਲੱਗ ਜਾਂਦਾ, ਫਿਰ ਉਹ ਦੂਜੀ ਵਾਰੀ ਲੋਕ ਕਦੇ ਅੱਜ ਤਾਈਂ ਜਿੱਤੇ ਨਹੀਂ। ਤੇ ਬਾਦਲ ਸਾਹਿਬ ਪੰਜ ਵਾਰੀ ਇਸ ਸੂਬੇ ਦੇ ਮੁੱਖ ਮੰਤਰੀ ਰਹੇ ਆ, ਇਤਿਹਾਸ ਹੈ। ਨਾ ਤਾਂ ਬਾਦਲ ਸਾਹਿਬ ਵਰਗਾ ਕੋਈ ਜੰਮਿਆ ਤੇ ਨਾ ਹੀ ਕਦੇ ਕਦੇ ਜੰਮਣਾ।
ਠੀਕ ਹੈ ਰੋਮਾਣਾ ਸਾਹਿਬ, ਧੰਨਵਾਦ। ਤਾਂ ਦੂਜੀ ਬਰਸੀ ਮੌਕੇ ਵੱਖ-ਵੱਖ ਸ਼ਖਸੀਅਤਾਂ ਜਿਹੜੀਆਂ ਨੇ ਉਹ ਇੱਥੇ ਪਹੁੰਚ ਰਹੀਆਂ ਨੇ ਤੇ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਨੇ। ਕੈਮਰਾਮੈਨ ਅਮਨ ਦੇ ਨਾਲ ਮਨਦੀਪ ਸਿੰਘ, daily post punjabi.